ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਦੇਖੋ ਸਿੰਮੂ ਵਰਗੀ ਜਾ ਰਹੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵਲੌਗ ਗੱਡੀ 'ਚ ਬਹਿ ਕੇ ਸਟਾਰਟ ਕੀਤਾ ਤੇ ਅੱਜ ਅਵਤਾਰ ਨੂੰ ਹੈਗੀ ਛੁੱਟੀ ਤੇ ਅਸੀਂ ਜਾਣਾ ਹੈ ਕੋਈ ਜ਼ਰੂਰੀ ਕੰਮ, ਬਰਨਾਲੇ ਜਾਣਾ ਸੀ ਤੇ ਨਾਲ ਮੈਂ ਕਿਹਾ ਡੀ ਮਾਰਟ 'ਚ ਜਾਵਾਂਗੇ ਅਸੀਂ, ਰਾਸ਼ਨ ਪਾਣੀ ਲੈ ਆਵਾਂਗੇ। ਤੇ ਪਹਿਲਾਂ ਅਸੀਂ ਕਰਾਉਣਾ ਜੀ ਕੋਰੀਅਰ, ਕੋਰੀਅਰ ਕਰਵਾ ਕੇ ਤੇ ਫਿਰ ਅਸੀਂ ਬਰਨਾਲੇ ਨਿਕਲਾਂਗੇ ਅੱਗੇ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ, ਤੁਸੀਂ ਬਣੇ ਰਹੋ ਅੱਜ ਸਾਰਾ ਦਿਨ ਵਲੌਗ 'ਚ ਕੀ ਕੀ ਹੁੰਦਾ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤਾਂ ਸਤਿ ਸ਼੍ਰੀ ਅਕਾਲ ਬੁਲਾ ਦਿਓ ਗੱਡੀ ਲਾ ਕੇ, ਚੰਗਾ।
ਸਤਿ ਸ਼੍ਰੀ ਅਕਾਲ ਜੀ।
ਤਾਂ ਗੱਡੀ ਲਾਉਣ 'ਚ ਤੁਸੀਂ ਲੰਘਣਾ, ਖੋਲਣੀ ਕਿੱਥੋਂ ਦੀ ਖਿੜਕੀ ਹੈ?
ਮਾੜਾ ਜਿਹਾ ਅੱਗੇ ਨੂੰ।
ਹਾਂ, ਗੱਲਾਂ ਦੇਖ ਲਓ, ਹੈਂ। ਬਿਲਕੁਲ ਨਾਲ ਲਾਤੀ ਗੱਡੀ ਹੈ, ਤੁਸੀਂ ਉਤਰਨਾ ਵੀ ਤਾਂ ਹੈਗਾ ਹੀ ਨਾ, ਉਹ ਪਿੱਛੇ ਪਏ ਨੇ। ਤੇ ਪਹਿਲਾਂ ਅਵਤਾਰ ਕੋਰੀਅਰ ਲਵਾ ਹੁਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਕਿੱਥੇ?
ਬਰਨਾਲੇ।
ਬਰਨਾਲਾ।
ਅੱਛਾ, ਮੈਂ ਦੱਸਣ ਡਈ ਆ, ਤੁਹਾਨੂੰ ਨਹੀਂ ਨਾ ਪਤਾ ਭਲਾ। ਤੇ ਗਰਮੀ ਕਰਕੇ ਨਾ ਕੋਈ ਤੁਸੀਂ ਕਹੋਗੇ ਹਰ ਵੀਡੀਓ 'ਚ ਜਦੋਂ ਵੀ ਜੇ ਕਿਤੇ ਜਾਂਦੇ ਆ, ਆਹ ਸੂਟ ਹੀ ਪਾਇਆ ਹੁੰਦਾ ਹੈ। ਇੰਨਾ ਕੰਫਰਟ ਤੇ ਲਾਈਟ ਜਿਹਾ ਨਾ, ਗਰਮੀ ਕਰਕੇ ਐਂ ਲੱਗਦਾ ਲਾਈਟ ਜਿਹੇ ਕੱਪੜੇ ਪਾਈਏ, ਹਲਕੇ ਜਿਹੇ, ਹਨਾ। ਤੇ ਅਵਤਾਰ ਮੈਨੂੰ ਕਹਿੰਦੇ ਤੂੰ ਆਹ ਸੂਟ ਪਾ ਲਿਆ, ਮੈਂ ਤੇਰੇ ਹੋਰ ਸੂਟ ਹੈ ਨਹੀਂ? ਮੈਂ ਕਿਹਾ ਸੂਟ ਤਾਂ ਹੈਗੇ ਨੇ, ਪਰ ਗਰਮੀ 'ਚ ਇਹੀ ਵਧੀਆ ਲੱਗਦਾ। ਉਧਰ ਪਏ ਨੇ, ਇਹ ਤਾਂ ਪਰਸ ਆ ਮੇਰਾ, ਇਹ 'ਚ ਤਾਂ ਹੈ ਨਹੀਂ।
ਇਹ ਚੋਂ ਪਰਸ ਚਾਹੀਦਾ, ਪੈਸੇ ਚਾਹੀਦੇ ਨੇ।
ਅੱਛਾ, ਪੈਸੇ ਤੁਹਾਡੇ ਕੋਲ ਹੈ ਨਹੀਂ ਭਲਾ?
ਇਹ ਸਰਕਾਰੀ ਕੰਮ ਨੇ, ਫਿਰ ਤੈਨੂੰ ਪਤਾ ਹੀ ਹੈ, ਉੱਥੇ ਗੂਗਲ ਪੇ ਨਾ ਚੱਲਿਆ।
ਅੱਛਾ, ਅੱਛਾ, ਠੀਕ।
ਫਿਰ ਕੰਮ ਔਖਾ ਹੋ ਜਾਊਗਾ।
ਠੀਕ ਹੈ, ਠੀਕ ਹੈ। ਆ ਦੇਖ ਲਓ ਜੀ।
200 ਦਾ ਨੋਟ ਲੈ ਲੂੰਗਾ।
ਚਲੋ ਜਾਓ। ਚਲੋ ਜੀ, ਕੋਰੀਅਰ ਲਵਾ ਲਈਏ, ਫਿਰ ਆ ਕੇ ਮਿਲਦੇ ਆਪਾਂ। ਲਓ ਜੀ, ਅਵਤਾਰ ਜਾ ਰਹੇ ਨੇ ਲਵਾਉਣ ਵਾਸਤੇ ਕੋਰੀਅਰ। ਹੁਣ ਕੀ ਰਹਿ ਗਿਆ ਵੇਖਣ ਦੇ? ਅਸੀਂ ਇਸ ਟਾਈਮ ਖੜੇ ਆ ਸੰਗਰੂਰ ਦੇ ਕਿਲਾ ਮਾਰਕੀਟ ਦੇ ਲਾਗੇ ਖੜੇ ਆ। ਤੇ ਲਓ ਜੀ, ਕੋਰੀਅਰ ਕਰਵਾ ਕੇ ਤੇ ਅਸੀਂ ਚੱਲ ਪਏ ਸੀ ਤੇ ਰਾਹ 'ਚ ਅਸੀਂ ਖੜ ਗਏ ਹਾਂ ਕਿਤੇ, ਕਿਉਂਕਿ ਮੇਰਾ ਤੁਹਾਨੂੰ ਮੈਂ ਕੱਲ ਵਾਲੇ ਵਲੌਗ 'ਚ ਵੀ ਦੱਸਿਆ ਸੀ ਕਿ ਬੜੇ ਚੱਕਰ ਚੁੱਕਰ ਆ ਰਹੇ ਸੀ, ਸਿਰ ਬੜਾ ਦੁਖ ਰਿਹਾ ਸੀ। ਤੇ ਮੈਨੂੰ ਜਦੋਂ ਅਸੀਂ ਕੋਰੀਅਰ ਕਰਵਾ ਕੇ ਨਿਕਲਣ ਲੱਗੇ ਬਰਨਾਲੇ ਨੂੰ, ਤਾਂ ਮੇਰਾ ਜ਼ਿਆਦਾ ਹੀ ਕੁਝ ਕੰਮ ਖਰਾਬ ਹੋ ਗਿਆ। ਮੈਂ ਕਿਹਾ ਚਲ ਆਪਾਂ ਇੱਕ ਵਾਰੀ ਡਾਕਟਰ ਦੇ ਜਾ ਆਉਂਦੇ ਹਾਂ। ਫਿਰ ਅਸੀਂ ਡਾਕਟਰ ਦੇ ਚਲੇ ਗਏ, ਉੱਥੋਂ ਦਵਾਈ ਦਵੂਈ ਲਈ ਤੇ ਉਹਦੇ ਚੱਕਰਾਂ 'ਚ ਅਸੀਂ ਲੇਟ ਹੀ ਹੋ ਗਏ। ਤੇ ਹੁਣ ਅਸੀਂ ਅਜੇ ਬਰਨਾਲੇ ਪੁੱਜੇ ਨਹੀਂ ਹੈਗੇ, ਬਰਨਾਲੇ ਅਜੇ ਪੁੱਜਣ ਨੂੰ ਟਾਈਮ ਲੱਗਣਾ ਸਾਨੂੰ।
ਉੱਥੇ ਸਾਨੂੰ ਡਾਕਟਰ ਸਾਹਿਬ ਕੋਲ 2.5 ਘੰਟੇ ਲੱਗ ਗਏ।
2.5 ਘੰਟੇ ਲੱਗ ਗਏ। ਮੈਂ ਕਿਹਾ ਚਲੋ ਹੁਣ ਆਏ ਆ, ਫਿਰ ਮੈਂ ਆਪਣੇ ਟੈਸਟ ਵੀ ਕਰਵਾ ਲਏ ਤੇ ਉਹਨਾਂ ਨੇ ਦੱਸਿਆ ਕਿ ਥੋੜੀ ਜਿਹੀ ਸਰਵਾਈਕਲ ਦੀ ਪ੍ਰੋਬਲਮ ਹੈ ਤੁਹਾਨੂੰ, ਉਹਦੇ ਕਰਕੇ ਮੈਨੂੰ ਲੱਗਦਾ ਤੁਹਾਨੂੰ ਚੱਕਰ ਆਉਂਦੇ ਨੇ। ਵੈਸੇ ਮੈਂ ਪੁੱਛਿਆ ਵੀ ਸਪੈਸ਼ਲੀ, ਮੈਂ ਕਿਹਾ ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ, ਨਹੀਂ ਤਾਂ ਮੈਂ ਟੈਨਸ਼ਨ ਲਵਾਂ ਕਿ ਮੈਨੂੰ ਆਇਆ।
ਟੈਨਸ਼ਨ ਲਵਾਂ ਕਿ ਮੈਂ ਪਹਿਲਾਂ ਵੀ ਟੈਨਸ਼ਨ ਲੈਂਦੀ ਸੀ, ਹੋਰ ਟੈਨਸ਼ਨ ਲਵਾਂ।
ਹੋਰ ਟੈਨਸ਼ਨ ਲਵਾਂ। ਫਿਰ ਉਹ ਕਹਿੰਦੇ ਕਿ ਨਹੀਂ, ਤੁਸੀਂ ਜਿਹੜਾ ਫੋਨ ਦੇਖਦੇ ਹੋ ਨਾ, ਐਂ ਕਰਕੇ ਨਹੀਂ ਦੇਖਣਾ, ਸਿੱਧੇ ਕਰਕੇ ਦੇਖਣਾ, ਹਨਾ। ਮੈਂ ਕਿਹਾ ਤੁਹਾਨੂੰ ਦੱਸਦਾ, ਫਿਰ ਮੇਰੇ ਭੈਣ ਭਰਾਵਾਂ ਨੇ ਪੁੱਛਣਾ ਕਿ ਕੀ ਹੋਇਆ ਤੁਹਾਨੂੰ। ਤੇ ਫੋਨ ਨਹੀਂ ਦੇਖਣਾ, ਲੇਟ ਕੇ ਫੋਨ ਨਹੀਂ ਦੇਖਣਾ, ਬਹਿ ਕੇ, ਸਿੱਧਾ ਬਹਿ ਕੇ ਦੇਖਣਾ, ਟੇਬਲ ਤੇ ਕਹਿੰਦੇ ਰੱਖ ਕੇ ਸਾਹਮਣੇ ਫੋਨ ਦੇਖੋ, ਠੀਕ ਹੈ। ਤੇ ਬਸ ਉਹ ਦਵਾਈ ਦੂਈ ਲਈ, ਫਿਰ ਮੈਂ ਟੈਸਟ ਕਰਾਇਆ ਤੇ ਟੈਸਟ ਟੁਸਟ ਕਰਵਾ ਕੇ, ਓਏ ਹੋਏ, ਤੁਸੀਂ ਤਾਂ ਕੈਮਰਾ ਹੀ ਹਿਲਾ ਦਿੰਦੇ ਹੋ ਯਾਰ।
ਮੈਂ ਥੋੜੀ ਹਿਲਾਉਂਦਾ, ਰੋਡ ਹਿਲਾਉਂਦਾ।
ਰੋਡ ਹੌਲੀ ਚਲਾ ਲਓ ਗੱਡੀ ਤੁਸੀਂ, ਗਾਹ ਪਾਤਾ।
ਤੇ ਫਿਰ ਟੈਸਟ ਟੂਸਟ ਕਰਾ ਕੇ
ਅੱਛਾ, ਤੁਰਨ ਲੱਗੇ ਜਦੋਂ ਕਹਿੰਦੇ ਹੁਣ ਨਾ ਕਹਿ ਰੁਕਿਓ ਨਾ ਕਿਤੇ, ਦੱਬੀ ਰੱਖੋ ਗੱਡੀ। ਹੁਣ ਕਹਿੰਦੇ ਥੋੜੀ ਹੌਲੀ ਚਲਾ ਲਓ।
ਨਹੀਂ, ਹੁਣ ਟੋਏ ਟੋਏ ਤਾਂ ਵੇਖਣ ਨਾ ਕਿ ਵਿੱਚ ਕੋਈ ਟੋਇਆ ਟਿੱਬਾ ਆਉਂਦਾ, ਕੋਈ ਸਪੀਡ ਬ੍ਰੇਕਰ ਆਉਂਦਾ, ਤਾਂ ਚੜਾਈ ਜਾਂਦੇ ਜੇ ਕੋਈ ਤੇ ਮੈਂ ਨਹੀਂ ਆ ਫਤਿਹ ਹੁੰਦਾ ਨਾ।
ਮੇਰੇ ਬੱਸ 'ਚ ਆ ਦੱਸ, ਹੁਣ ਟੋਏ ਦੇ ਉੱਤੋਂ ਮੈਂ ਸਾਈਡ ਦੀ ਕੱਢਦਾ, ਇੱਕਦਮ ਗੱਡੀ ਮੋੜ ਵੀ ਸਕਦੇ ਨਾ।
ਹਾਂ, ਸਾਈਡ ਤੇ ਕੱਢੋ। ਤੇ ਬਸ ਉਹ ਜੀ ਹਸਪੀਟਲ 'ਚ ਸਾਨੂੰ ਟਾਈਮ ਲੱਗ ਗਿਆ, ਸਾਰਾ ਕੁਝ ਕਲੀਅਰ ਹੋ ਗਿਆ, ਟੈਨਸ਼ਨ ਜੀ ਥੋੜੀ ਜਿਹੀ ਖਤਮ ਹੋ ਗਈ। ਤੇ ਹੁਣ ਅਸੀਂ ਚੱਲੇ ਆਂ ਬਰਨਾਲੇ ਨੂੰ ਤੇ ਬਰਨਾਲੇ ਤੋਂ ਆ ਕੇ ਤੁਹਾਨੂੰ ਘਰੇ ਹੀ ਮਿਲਾਂਗੇ। ਉੱਥੇ ਵਲੌਗ ਨਹੀਂ ਬਣਾਉਣਾ ਕਿ ਮੇਰੇ 'ਚ ਹਿੰਮਤ ਨਹੀਂ ਹੈਗੀ। ਮੈਂ ਦਵਾਈ ਖਾਧੀ ਜਿਹੜੀ ਡਾਕਟਰ ਨੇ ਦਿੱਤੀ ਹੈ ਤੇ ਮੈਨੂੰ ਪਤਾ ਲਾਲਚ ਤਾਂ ਹੋ ਗਿਆ, ਪਹਿਲਾਂ ਮੈਂ ਘਰੇ ਵਾਪਸ ਜਾਣਾ ਸੀ, ਮੈਨੂੰ ਇਹਨਾਂ ਨੂੰ ਅੱਜ ਛੁੱਟੀ ਹੈ ਤੇ ਛੁੱਟੀ ਦਾ ਫਾਇਦਾ ਲਿਆ ਜਾਏ, ਕਿਉਂਕਿ ਫਿਰ ਛੁੱਟੀ ਨਾ ਹੋਈ ਤੇ ਫਿਰ ਸਾਡੇ ਅੱਧੇ ਕੰਮ ਰਹਿ ਜਾਂਦੇ ਨੇ। ਤਾਂ ਕਰਕੇ ਮੈਂ ਆਈ, ਨਹੀਂ ਤੇ ਮੈਂ ਆਉਣਾ ਨਹੀਂ, ਨਹੀਂ ਤੇ ਮੈਂ ਘਰ ਹੀ ਜਾਣਾ ਸੀ, ਰੈਸਟ ਫਰਮਾਣੀ ਸੀ। ਬਸ ਹੁਣ ਅਸੀਂ ਫਟਾਫਟ ਉਹ ਕੰਮ ਕਰਕੇ ਤੇ ਵਲੌਗ ਤਾਂ ਨਹੀਂ ਬਣਨਾ, ਵਲੌਗ ਅਸੀਂ ਹੁਣ ਘਰ ਜਾ ਕੇ ਕੰਟੀਨਿਊ ਕਰਾਂਗੇ ਤੇ ਘਰੇ ਤੁਹਾਨੂੰ ਨਵੇਂ ਮੈਂਬਰਾਂ ਨਾਲ ਮਿਲਾਵਾਂਗੇ। ਅੱਜ ਘਰੇ ਸਾਡੇ ਖੂਬ ਰੌਣਕਾਂ ਲੱਗੀਆਂ ਨੇ। ਅੱਜ ਤਾਂ ਮੈਂ ਨਹੀਂ ਘਰ ਚਹਿਲ ਪਹਿਲ ਹੋਇਆ ਪਿਆ ਤੇ ਮੈਨੂੰ ਵੀ ਅੱਚ ਵੀ ਲੱਗੀ ਪਈ ਕਿ ਛੇਤੀ ਛੇਤੀ ਉਤਾਰ ਕਰੋ, ਛੇਤੀ ਘਰੇ ਪਹੁੰਚੀਏ, ਛੇਤੀ ਘਰੇ ਪਹੁੰਚੀਏ, ਕਿ ਨਹੀਂ?
ਸਹੀ ਗੱਲ ਹੈ।
ਮੈਨੂੰ ਲੱਗਦਾ ਤੁਹਾਨੂੰ ਗਗਨ ਦੇ ਵਲੌਗ 'ਚ ਪਤਾ ਲੱਗ ਹੀ ਜਾਣਾ ਕਿ ਘਰੇ ਕੀ ਚੱਲ ਰਿਹਾ, ਠੀਕ ਹੈ, ਸੰਗਰੂਰ ਤੇ।
ਗਗਨ ਦਾ ਵਲੌਗ ਵੀ ਤਾਂ ਅਗਲੇ ਦਿਨ ਹੀ ਆਊਗਾ।
ਨਹੀਂ, ਗਗਨ ਦਾ ਵਲੌਗ ਅੱਜ ਹੀ ਆਉਣਾ।
ਅੱਛਾ।
ਅੱਜ ਹੀ ਆ ਜਾਣਾ 5:30 ਵਜੇ। ਗਗਨ ਉਸੇ ਦਿਨ ਹੀ ਪਾਉਂਦੀ ਹੈ, ਫਰੈਸ਼ ਫਰੈਸ਼ ਵਲੌਗ ਪਾਉਂਦੀ ਗਗਨ। ਚਲੋ ਜੀ, ਬਸ ਬਰਨਾਲੇ ਅਸੀਂ ਐਂਟਰ ਹੋਣ ਵਾਲੇ ਆ ਤੇ ਅਸੀਂ ਕਰਦੇ ਆ ਕੰਮ ਕਾਰ, ਮਿਲਦੇ ਆ ਤੁਹਾਨੂੰ, ਬਣੇ ਰਹੋ ਵਲੌਗ 'ਚ। ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਆਪਣਾ ਜਿਹੜਾ ਬਿਜ਼ਨਸ ਆਪਾਂ ਨੇ ਤੋਰਿਆ ਜੀ, ਮੇਰਾ ਸੂਟਾਂ ਦਾ ਕੰਮ, ਤੇ ਬਹੁਤ ਵਧੀਆ ਕਮੈਂਟ ਕਰ ਰਹੇ ਮੇਰੇ ਭੈਣ ਭਰਾ, ਬਹੁਤ ਵਧੀਆ ਸਪੋਰਟ ਕਰ ਰਹੇ, ਬਹੁਤ ਬਹੁਤ thank you ਉਹਨਾਂ ਦਾ ਜਿਨ੍ਹਾਂ ਨੇ ਮੇਰੇ ਭੈਣ ਭਰਾਵਾਂ ਨੇ ਇੰਨੀ ਸਪੋਰਟ ਕੀਤੀ ਤੇ ਬੜਾ ਵਧੀਆ ਲੱਗਦਾ ਐਵੇਂ ਹੀ। ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ। ਤੁਸੀਂ ਵੀ ਬੋਲ ਪੋ।
ਸਪੋਰਟ ਕਰਦੇ ਰਿਹਾ ਕਰੋ।
ਹਾਂ, ਕਰਦੇ ਰਿਹਾ ਕਰੋ। ਚਲੋ ਜੀ, ਘਰ ਜਾ ਕੇ ਮਿਲਦੇ ਆ ਹੁਣ ਸਿੱਧੇ। ਕੀ ਤੁਸੀਂ ਗੱਡੀ ਬੋਰ ਕੀਤੀ ਪਈ? ਕੋਈ ਗਾਣੇ ਗੁਣੇ ਹੀ ਲਾ ਲਓ। ਹੈਂ, ਗੱਡੀ ਬੋਰ, ਮੈਨੂੰ ਵੀ ਬੋਰ ਕੀਤਾ ਪਿਆ ਤੁਸੀਂ। ਗੱਡੀ ਵੀ ਐ ਲੱਗ ਰਹੀ ਜਿਵੇਂ ਪਤਾ ਨਹੀਂ ਕਿੱਥੇ ਜਾ ਰਹੇ ਆ, ਨਾ ਕੋਈ ਗਾਣਾ ਨਾ ਕੁਛ ਹੈ।
ਗਾਣਾ ਸਾਰਾ ਕੁਝ ਤੁਹਾਡੇ ਸਾਹਮਣੇ ਹੈ।
ਸਟੀਅਰਿੰਗ ਤੁਹਾਡੇ ਹੱਥ 'ਚ ਹੈ।
ਸਟੀਅਰਿੰਗ ਮੇਰੇ ਹੱਥ 'ਚ, ਮੈਂ ਥੋੜੀ ਹੱਥ ਬਣਾ ਦਬ ਦੋ ਇਦਾਂ, ਉਹਦੀ ਗਾਣਾ ਚੱਲ ਪਊਗਾ।
ਚਲੋ।
ਸਲੋ।
ਕੋਈ ਨਾ, ਥੋੜਾ ਜਿਹਾ ਉਹ ਕਰ ਲਾਂਗੇ, ਚਲਾ ਦੋ।
ਗਾਣਾ।
ਜਿਹੜਾ ਜਿਹੜਾ ਚੱਲਦਾ ਚੱਲਣ ਦਿਓ।
ਹਾਂਜੀ।
ਸਾਈਡ ਤੇ ਹੋ ਜਾਣਾ।
ਨਹੀਂ, ਮੈਂ ਘਰੋਂ ਸੁੱਖ ਚੈਨ ਲੈਣ ਆਈ ਹਾਂ ਵੀ ਮੈਂ ਸੂਟਾਂ ਦੀ ਵੀਡੀਓ ਤੋਂ ਪਰੇ, ਇੱਥੇ ਵੀ ਉਹੀ ਕੰਮ।
ਬਰਨਾਲੇ ਆ ਗਏ ਸੀ ਅਸੀਂ ਵਾਪਸ ਤੇ ਵਲੌਗ ਉਦੋਂ ਬਾਅਦ ਕੰਟੀਨਿਊ ਨਹੀਂ ਕੀਤਾ, ਤੁਸੀਂ ਦੇਖਿਆ ਸੀ। ਤੇ ਅਸੀਂ ਜਿਹੜਾ ਕੰਮ ਕਰਨਾ ਸੀ ਬਰਨਾਲੇ, ਅਸੀਂ ਆਪਣੇ ਕੰਮ ਕਾਰ ਕਰ ਆਏ ਤੇ ਬਸ ਆ ਕੇ ਆਪਣੇ ਸੂਟਾਂ ਦੇ ਆਰਡਰ ਆਏ ਸੀ ਤੇ ਕਾਫੀ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਤੇ ਕੁੜਤੀਆਂ ਵਾਸਤੇ ਆ ਰਹੇ ਸੀ। ਕੁੜਤੀਆਂ ਜਿਹੜੀਆਂ ਤੁਸੀਂ ਕੱਲ ਵਾਲੀ ਵੀਡੀਓ 'ਚ ਹੀ ਮੈਂ ਪਾਈਆਂ ਸੀ, ਮੈਂ ਸਪੈਸ਼ਲ ਵੀਡੀਓ ਨਹੀਂ ਬਣਾਈ ਉਹਨਾਂ ਦੀ, ਵਲੌਗ 'ਚ ਹੀ ਪਾਈਆਂ ਸੀ। ਤੇ ਹੁਣ ਆਪਣੇ ਕੋਲ ਰਹਿ ਗਈਆਂ ਜੀ ਆਹੀ ਤੇ ਬਾਕੀ ਸਾਰੀਆਂ ਸੋਲਡ ਆਊਟ ਹੋ ਗਈਆਂ ਨੇ। ਤੇ ਅਗਰ ਕੋਈ ਬੁੱਕ ਕਰਨਾ ਚਾਹੁੰਦਾ ਤੇ ਫਟਾਫਟ ਕਰ ਲਓ, ਅਗਲਾ ਸਟਾਕ ਸ਼ਾਇਦ ਹੀ ਆਵੇ, ਮੁਸ਼ਕਲ ਹੀ ਏ।
ਆਹੀ ਰਹਿ ਗਈਆਂ।
ਕਿ ਹੁਣ ਇਹਦੇ ਨਾਲ ਦਾ ਮਿਲਣਾ ਨਹੀਂ ਹੈਗਾ।
ਹੁਣ ਜਿਹੜਾ ਮੇਰਾ ਕਲਰ ਭੇਜਿਆ, ਪਹਿਲਾਂ ਮੈਨੂੰ ਉਹ ਦਿਖਾਓ ਵੀ ਕਿਹੜਾ ਭੇਜਿਆ।
ਉਹ ਮੈਂ ਤੈਨੂੰ ਫੋਟੋ 'ਚ ਦਿਖਾਨੀ ਆ।
ਮੈਨੂੰ ਤਾਂ ਲੱਗਣ ਡਿਆ ਵੀ ਮੈਂ ਆਹ ਲੈਣਾ, ਬੇਬੀ ਪਿੰਕ।
ਬੇਬੀ ਪਿੰਕ ਲੈ ਲਈ।
ਹਾਂ, ਮੈਂ ਕੱਲ ਇਹਦੇ
ਆਪਣੇ ਕੋਲ ਰਹਿ ਗਈਆਂ ਜੀ, ਸਿਰਫ ਪੰਜ ਕੁੜਤੀਆਂ ਰਹਿ ਗਈਆਂ ਨੇ, ਬਾਕੀ ਸਾਰੀਆਂ ਆਪਣੀਆਂ ਸੇਲ ਹੋ ਗਈਆਂ ਨੇ। ਅਗਰ ਕਿਸੇ ਨੂੰ ਚਾਹੀਦੀਆਂ ਹੋਣ ਮੇਰੀਆਂ ਭੈਣਾਂ ਨੂੰ, ਤੇ ਤੁਸੀਂ ਕਮੈਂਟ ਕਰਕੇ ਦੱਸ ਦਿਓ। ਬਾਕੀ ਜਿਹੜਾ ਤੁਸੀਂ ਮੈਂ ਵੀਡੀਓ ਆਪਣੀ ਪਾਨੀ ਆ ਸਵੇਰੇ 10:30 ਵਜੇ ਸੂਟਾਂ ਦੀ, ਉਹਦੇ ਤੇ ਮੇਰਾ ਨੰਬਰ ਦਿੱਤਾ ਹੋਇਆ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ, ਠੀਕ ਹੈ ਜੀ।
ਤੇ ਇਹ ਜੀਨ ਦੀ ਪੈਂਟ ਨਾਲ ਵੀ ਪਾ ਸਕਦੇ ਆ ਨਾ?
ਆਪਾਂ ਜੀਨਸ ਦੀ ਪੈਂਟ ਨਾਲ, ਜੋ ਵੀ ਤੁਸੀਂ ਪਲਾਜੋ ਨਾਲ ਚੰਗਾ ਸਮਝਦੇ ਹੋ, ਪਲਾਜੋ ਪਾ ਲਓ, ਪੈਂਟ ਪਲਾਜੋ ਜਿਹਨੂੰ ਕਹਿੰਦੇ ਆ।
ਹਾਂ।
ਤੇ ਇਹਦਾ ਡਿਜ਼ਾਈਨ ਕੁਛ ਐਵੇਂ ਆ, ਉਹ ਮੈਂ ਆਪਣੀ ਵੀਡੀਓ 'ਚ ਹੀ, ਉਹਦੇ 'ਚ ਦਿਖਾਈ ਸੀ ਮੈਨੂੰ ਲੱਗਦਾ, ਹਨਾ। ਤੇ ਇਹ ਤੁਸੀਂ ਬੁੱਕ ਕਰ ਸਕਦੇ ਹੋ ਆਪਣਾ WhatsApp number ਤੇ ਮੈਨੂੰ ਮੈਸੇਜ ਕਰਕੇ, ਤੇ ਇਹਦਾ ਪ੍ਰਾਈਸ ਪੁੱਛ ਸਕਦੇ ਹੋ। ਤੇ ਆਪਣੇ ਕੋਲ ਰਹਿ ਗਏ ਸਿਰਫ ਪੰਜ ਪੀਸ, ਤੇ ਕਲਰ ਆਹੀ ਨੇ ਜੀ, ਕਲਰ ਹੋਰ ਕੋਈ ਨਹੀਂ ਹੈਗੇ।
ਅੱਛਾ, ਬਸ ਆਹੀ ਰਹਿ ਗਏ ਨੇ?
ਆਹੀ ਕਲਰ ਰਹਿ ਗਏ ਨੇ ਬਸ।
ਚਲੋ ਜੀ, ਉਹ ਜਿਹੜੀ ਅਲੱਗ ਤੋਂ ਬਣਾਓਗੇ ਸੂਟਾਂ ਵਾਲੀ ਵੀਡੀਓ?
ਹਾਂ।
ਬਸ ਉਹਦੇ 'ਚ ਫਿਰ ਕਲਰ ਸ਼ੋਅ ਕਰ ਦਿਓ ਵੀ ਆਹੀ ਕਲਰ ਰਹਿ ਗਏ ਨੇ।
ਹਾਂ, ਤੇ ਅੱਜ ਬਸ ਸਾਰਾ ਦਿਨ ਨਾ ਘੁੰਮ ਘੁੰਮ ਕੇ, ਘੁੰਮ ਘੁੰਮ ਕੇ, ਆਹ ਤਾਂ ਸੇਲ ਹੋ ਗਈਆਂ ਨੇ।
ਅੱਛਾ, ਇਹ ਦੋਨੇ?
ਕਿਤੇ, ਹਾਂ, ਕਿ
ਮੇਰੀ ਅੱਖ ਹੀ ਹੈ ਨਾ, ਚੱਲ ਸ਼ੁਕਰ ਮੈਂ ਬੇਬੀ ਪਿੰਕ ਤੇ ਫਸ ਗਈ।
ਦੋਨੇ ਸੇਲ ਹੋ ਗਈਆਂ ਨੇ। ਤੇ ਬਾਕੀ ਆਪਣੇ ਜਿਹੜੇ ਆਪਾਂ ਕੱਲ ਜਾਰਜਟ ਵਾਲੇ ਸੂਟ ਪਾਏ ਸੀ, ਉਹਦਾ ਬਹੁਤ ਵਧੀਆ ਰਿਸਪੌਂਸ ਰਿਹਾ, ਆਪਣੇ ਸਾਰੇ ਸੇਲ ਹੋ ਗਏ।
ਤੇ thank you ਤੁਹਾਡਾ ਸਾਰਿਆਂ ਦਾ ਕਿ ਤੁਸੀਂ ਇੰਨਾ ਸਾਥ ਦੇ ਰਹੇ ਹੋ।
ਅੱਜ ਤੁਸੀਂ ਗਗਨ ਦੇ ਵਲੌਗ 'ਚ ਦੇਖਿਆ ਨਾ, ਮੈਂ ਸਵੇਰੇ ਵੀ ਵਲੌਗ 'ਚ ਕਿਹਾ ਸੀ।
ਮੈਨੂੰ ਕਹਿੰਦੇ ਦੀਦੀ ਕਿੱਥੇ ਆ, ਦੀਦੀ ਨਜ਼ਰ ਨਹੀਂ ਆਉਂਦੇ, ਤੇ ਮੈਂ ਨਾ ਸਟਾਰਟਿੰਗ 'ਚ ਦੱਸਿਆ ਸੀਗਾ ਕਿ ਦੀਦੀ ਹੁਣੀ ਬਰਨਾਲੇ ਗਏ, ਸ਼ਾਇਦ ਸਕਿਪ ਕਰਤਾ ਹੋਣਾ, ਨਹੀਂ ਸੁਣਿਆ।
ਮੈਂ ਵੀ ਵਲੌਗ 'ਚ ਦੱਸਿਆ, ਹੁਣ ਤੁਸੀਂ ਮੇਰਾ ਵਲੌਗ ਕੱਲ ਨੂੰ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਣਾ। ਮੈਂ ਉਹ 'ਚ ਦੱਸਿਆ ਸੀ ਕਿ ਮੈਂ ਅੱਜ ਚੱਲੀ ਆ ਬਰਨਾਲੇ ਤੇ ਘਰੇ ਗਗਨ ਪਹੁੰਚੀ ਹੋਈ, ਤੇ ਤੁਸੀਂ ਅੱਜ ਗਗਨ ਦੇ ਵਲੌਗ 'ਚ ਦੇਖ ਹੀ ਲਿਆ ਹੋਣਾ। ਤੇ ਇਹ ਵਲੌਗ ਸਾਡਾ ਆਊਗਾ ਕੱਲ ਨੂੰ, ਸੂਟਾਂ ਵਾਲੀ ਵੀਡੀਓ ਨਹੀਂ ਆਏਗੀ ਥੋੜੇ ਜਿਹੇ।
ਤੇ ਅਸੀਂ ਪੂਰਾ ਫਾਇਦਾ ਉਠਾਇਆ, ਅਸੀਂ ਪੂਰਾ ਫਾਇਦਾ ਉਠਾਇਆ। ਕਹਿੰਦੇ ਨਾ, ਘਰ ਵਾਲੇ ਘਰ ਨਹੀਂ, ਹਮੇਂ ਕਿਸੀ ਕਾ ਡਰ ਨਹੀਂ। ਅਸੀਂ ਚੰਗੀ ਪੀਜ਼ਾ ਪਾਰਟੀ ਕੀਤੀ, ਚੰਗਾ ਕੋਕ ਸ਼ੋਕ ਪੀਤਾ, ਅਸੀਂ ਪੂਰੀ ਚਿੱਲ ਮਾਰੀ। ਸਾਨੂੰ ਅਜੇ ਤੱਕ ਰੋਟੀ ਦੀ ਭੁੱਖ ਨਹੀਂ ਲੱਗੀ ਹੈਗੀ। ਹੁਣ ਦੀਦੀ ਹੋਰੀ ਆਏ ਚੀਜ਼ੀਆਂ ਲੈ ਕੇ, ਤੇ ਇੱਧਰ ਕੁਛ ਬੰਦੇ ਸਾਈਡ ਤੇ ਬੈਠੇ ਜਿਹੜੇ ਕਿ ਸਾਹਮਣੇ ਨਹੀਂ ਆਉਣਾ ਚਾਹੁੰਦੇ ਕੈਮਰੇ ਦੇ, ਉਹ ਚੀਜ਼ੀਆਂ ਖਾਣ ਲੱਗੇ ਹੋਏ ਨੇ। ਤੁਹਾਨੂੰ ਪੈਕਟਾਂ ਦੀ ਆਵਾਜ਼ ਤੁਹਾਨੂੰ ਆਉਂਦੀ ਹੋਣੀ ਹੈ।
ਅੱਜ ਫੋਨ ਆਇਆ ਸੀ ਆਪਾਂ ਨੂੰ।
ਕਿੱਥੋਂ?
ਉੱਥੋਂ, ਆਪਣੇ ਪੇਕਿਆਂ ਤੋਂ, ਇੱਕ ਬੜਾ ਵਧੀਆ ਲੱਗਦਾ। ਇੱਕ ਆਇਆ ਸੀ ਲੁਧਿਆਣੇ ਤੋਂ, ਤੇ ਲੁਧਿਆਣੇ ਤੋਂ ਆਇਆ ਸੀ ਅਮਰਜੀਤ ਕੌਰ ਦਾ। ਤੇ ਤੁਸੀਂ ਮੈਨੂੰ, ਮੈਂ ਤੁਹਾਨੂੰ WhatsApp ਕਰ ਰਹੀ ਹਾਂ, WhatsApp ਨਹੀਂ ਹੁੰਦਾ ਪਿਆ, ਮੈਸੇਜ ਨਹੀਂ ਜਾ ਰਿਹਾ, ਤੇ ਤੁਸੀਂ ਮੈਨੂੰ ਬੈਕ WhatsApp ਕਰਿਓ।
ਨਹੀਂ, ਮਤਲਬ ਕਿਉਂ ਨਹੀਂ ਮੈਸੇਜ ਆ ਰਿਹਾ?
ਸੇਵ ਕੀਤਾ ਇਹਦੇ, ਪਰ WhatsApp message ਨਹੀਂ ਜਾ ਰਿਹਾ, ਪਤਾ ਨਹੀਂ ਕਿਉਂ ਨਹੀਂ।
ਮੈਸੇਜ ਨਹੀਂ ਜਾ ਰਿਹਾ ਕਿ ਮੈਂ WhatsApp ਨਹੀਂ ਸ਼ੋ ਹੋ ਰਿਹਾ?
WhatsApp show ਹੀ ਨਹੀਂ ਹੋ ਰਿਹਾ ਉਹਨਾਂ ਦਾ।
ਉਹ ਰੀਫਰੈਸ਼ ਕਰੋ ਇੱਕ ਵਾਰੀ।
ਕੀਤਾ ਮੈਂ ਰੀਫਰੈਸ਼, ਨਹੀਂ ਹੋਇਆ। ਮੈਂ ਕਰ ਲਿਆ। ਉਹਨਾਂ ਦਾ ਸ਼ਾਇਦ WhatsApp ਵਾਲਾ ਨੰਬਰ ਕੁਝ ਹੋਰ ਹੋਵੇ।
ਹਾਂ, ਹੋ ਸਕਦਾ।
ਉਹਨਾਂ ਨੇ ਕਾਲ ਹੀ ਲਾਈ ਸੀ ਨਾ ਸਿੱਧੀ, WhatsApp ਕਾਲ ਹੀ ਲਾਈ।
ਆਹ ਦੇਖੋ, ਪਰਨੀਤ ਜਿਹੜਾ ਸਾਡਾ ਸੀਗਾ, ਕਿੰਨਾ ਗੁਗਲੂ ਪੁਗਲੂ ਹੁੰਦਾ ਸੀਗਾ ਪਹਿਲਾਂ। ਆਪਾਂ ਉਦੋਂ ਵੀ ਕਹਿੰਦੇ ਸੀ ਵੀ ਪਰਨੀਤ ਪਤਲਾ ਹੈ, ਉਦੋਂ ਮੋਟਾ ਲੱਗਦਾ ਹੈ। ਹੁਣ ਜਦੋਂ ਹੋਰ ਜਵਾਨ ਹੋਊਗਾ, ਫਿਰ ਆਪਾਂ ਕਵਾਂਗੇ ਨਹੀਂ, ਪਹਿਲਾਂ ਠੀਕ ਸੀ, ਹੁਣ ਪਤਲਾ ਹੈ।
ਮੈਂ ਪੁਰਾਣੀਆਂ ਵੀਡੀਓ ਵੇਖਦੀ ਪਈ ਹਾਂ।
ਹੁਣ ਦੇਖੋ, ਆਹ ਵਾਲਾ ਪਰਨੀਤ ਦੇਖੋ ਤੇ ਆਹ ਵਾਲਾ ਪਰਨੀਤ ਦੇਖੋ।
ਕਿੰਨਾ ਫਰਕ ਹੈ ਨਾ?
ਕਿੰਨਾ ਫਰਕ ਹੈ। What is this, Parneet?
ਤੇ ਅੱਜ ਨਾ ਸੱਚ ਬਰਨਾਲੇ ਅਸੀਂ ਗਏ ਹਾਂ, ਉੱਥੇ ਵੀਡੀਓ ਤੇ ਅਸੀਂ ਨਹੀਂ ਸ਼ੂਟ ਕੀਤੀ। ਮੈਂ ਕਿਹਾ ਹਨਾ, ਮੈਂ ਪੁੱਛਿਆ ਵੀ ਨਹੀਂ ਹੈਗਾ ਕਿ ਵੀਡੀਓ 'ਚ ਆਉਣਾ ਚਾਹੁੰਦੇ ਕਿ ਨਹੀਂ। ਅਵਤਾਰ ਹੁਰੀ ਜਿੱਥੇ ਰਹਿੰਦੇ ਸੀ, ਪੂਨੇ ਰਹਿੰਦੇ ਹਨ, ਤੇ ਅੱਜ ਉਹਨਾਂ ਨੂੰ ਮਿਲ ਕੇ ਆਏ, ਉਹ ਬਰਨਾਲੇ ਰਹਿੰਦੇ ਹਨ। ਬਹੁਤ ਵਧੀਆ ਲੱਗਿਆ ਇੰਨਾ, ਮਤਲਬ ਮੈਂ ਉਹਨਾਂ ਨੂੰ ਫਸਟ ਟਾਈਮ ਮਿਲੀ ਤੇ ਇੰਨਾ ਪਿਆਰ ਕਰਦੇ ਸੀ ਉਹ, ਇੰਨਾ ਵਧੀਆ ਉਹਨਾਂ ਦਾ ਸੁਭਾਅ ਸੀ ਨਾ, ਬਹੁਤ ਵਧੀਆ ਲੱਗਿਆ ਅੱਜ ਮਿਲ ਕੇ। ਤੇ ਅੱਜ ਅਸੀਂ ਉੱਥੇ ਟਾਈਮ ਲਾਇਆ ਕੁਛ, ਤਾਂ ਕਰਕੇ ਵਲੌਗ ਆਪਾਂ ਕੰਟੀਨਿਊ ਨਹੀਂ ਕੀਤਾ। ਆ ਕੀ ਹੋ ਗਿਆ?
ਇਹ ਮਸਤੀ ਹੁੰਦੀ।
ਤੇ ਬਸ ਉੱਥੋਂ ਬਰਨਾਲੇ ਤੋਂ ਆ ਕੇ ਥੱਕੇ ਟੁੱਟੇ, ਹੁਣ ਚਾਹ ਦਾ ਕੱਪ ਪੀਣ ਨੂੰ ਜੀ ਕਰਦਾ ਕਿਉਂਕਿ ਥੋੜਾ ਜਿਹਾ ਆਪਣਾ ਕੰਮ ਹੈ।
ਨਹੀਂ, ਚਾਹ ਤੇ ਨਹੀਂ ਪੀਣੀ ਹੈਗੀ, ਕੋਕ ਜ਼ਰੂਰ ਪੀਣਾ।
ਆ ਕੋਕ ਕਿਉਂ ਪੀਣਾ?
ਸਾਡਾ ਕੋਈ ਟਾਈਮ ਨਹੀਂ ਹੈਗਾ।
ਤੁਸੀਂ ਸੌਂ ਜਾਓ, ਰੱਬ ਦਾ ਵਾਸਤਾ, 10:30 ਹੋ ਗਏ ਨੇ।
ਰੱਬ ਦਾ ਵਾਸਤਾ, ਤੁਹਾਡਾ ਮੁੱਕਦਾ ਹੀ ਨਹੀਂ ਹੈਗਾ ਸੋਹਰਾ।
ਸੌਂ ਜਾਓ, ਸੌਂ ਜਾਓ।
ਇਹ ਵਿਚਾਰਾ ਕੱਪੜੇ ਨਹੀਂ ਲੈ ਕੇ ਆਇਆ, ਰਾਤੀ ਆਪਾਂ ਕੱਛੇ ਬਨੈਣ ਚ ਪੈ ਜਾਣਾ ਆਹੀ ਕੱਪੜੇ ਕੱਢ ਕੇ, ਕੋਈ ਚੱਕਰ ਨਹੀਂ, ਮਸਤੀ ਐਨ ਪੂਰੀ।
ਹਾਂ, ਫੁੱਲ ਮਸਤੀ।
ਹਨਾ ਫਤਿਹ?
ਮੈਂ ਅੱਜ ਕਿਸੇ ਨੇ ਮੰਮਾ।
ਹਾਂਜੀ।
ਅੱਜ ਅਸੀਂ ਬਹੁਤ ਸਾਰੀ ਪੈਪਸੀ ਲੈ ਖਾਈ ਸੀ ਨਾ।
ਤੁਸੀਂ ਆਪਣਾ ਲਾਲ ਕੱਛਾ ਬਾਰ-ਬਾਰ ਨਾ ਦਿਖਾਇਆ ਕਰੋ ਵੀਡੀਓ 'ਚ।
ਖਤਰੇ ਦੀ ਨਿਸ਼ਾਨੀ ਹੈ, ਖਤਰੇ ਦੀ ਘੰਟੀ ਹੈ, ਖਤਰੇ ਦੀ।
ਹੋਰ ਕਦੀ ਵੀ ਸਟ੍ਰਾਈਕ ਆ ਸਕਦੀ ਵੀਡੀਓ ਤੇ ਲਾਲ ਕੱਛਾ ਵੇਖ ਕੇ।